ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਈਓ ਧੂਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੂਰੀ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਈਓ ਧੂਰੀ ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ ਹਾਏ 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 ਹਾਏ। ਈਓ ਧੂਰੀ ਮੁਰਦਾਬਾਦ, ਈਓ ਧੂਰੀ ਮੁਰਦਾਬਾਦ। ਕਰੋ ਸਿਆਪਾ ਹਾਏ ਹਾਏ, ਦੱਬ ਕੇ ਪਿੱਟੋ ਹਾਏ ਹਾਏ। ਈਓ ਧੂਰੀ ਮੁਰਦਾਬਾਦ, ਈਓ ਧੂਰੀ ਮੁਰਦਾਬਾਦ। ਮੈਂ ਮੇਰੇ ਨਿੱਕੇ ਜਿਹੇ ਸੱਦੇ ਤੇ ਪਹੁੰਚੇ ਮੇਰੇ ਸਾਰੇ ਵੀਰ ਭਾਈ, ਸਾਡੀ ਮਾਵਾਂ ਜਿਹੜੀਆਂ ਪਹੁੰਚੀਆਂ, ਆਓ ਗੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹ ਦਾ ਜਵਾਬ ਸਾਥੀਓ ਫਤਿਹ ਜਾਵੇ। ਠੰਡ ਮੈਨੂੰ ਵੀ ਪਤਾ ਬਹੁਤ ਹੈ, ਪਰ ਅਸੀਂ ਆਪਦੇ ਹੱਕਾਂ ਲਈ ਬੈਠੇ ਹਾਂ। ਕਿਸੇ ਨੂੰ ਸ਼ੌਂਕ ਨਹੀਂ ਹੁੰਦਾ ਕਿ ਉਹ ਦਰੀਆਂ ਤੇ ਆ ਕੇ ਬੈਠੇ, ਇਸ ਲਈ ਫਤਿਹ ਦਾ ਜਵਾਬ ਦਿਓ ਹੱਥ ਖੜੇ ਕਰਕੇ ਸਾਰੇ ਜਣੇ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਮੰਦਭਾਗੀ ਸਰਕਾਰ ਦੇ ਅੱਗੇ ਅਸੀਂ ਧਰਨਾ ਲਾਈ ਬੈਠੇ ਹੈ। ਇਹ ਦੋ ਹਜ਼ਾਰ ਚੌਵੀ ਨੂੰ ਚੜ੍ਹੇ ਨੂੰ ਹਜੇ ਚਾਰ ਦਿਨ ਹੋਏ ਹੈ, ਪਰ ਇਸ ਈਓ ਨੇ ਜੋ ਇਹਦੀ ਕਾਰਜਕਾਰੀ ਹੈ ਉਹ ਇੰਨੀ ਕੁ ਮੰਦਭਾਗੀ ਹੈ ਜਿਹਦਾ ਕੋਈ ਜਵਾਬ ਹੀ ਨਹੀਂ। ਧੂਰੀ ਸ਼ਹਿਰ ਜਿਹੜਾ ਮੁੱਖ ਮੰਤਰੀ ਦਾ ਹਲਕੇ ਦਾ ਸ਼ਹਿਰ ਹੈ, ਉਹਦੇ ਇੰਨੇ ਹਾਲਾਤ ਮਾੜੇ ਹੈ ਕਿ ਉਰੇ ਦਿਨ ਦਿਹਾੜੇ ਚੋਰੀਆਂ ਹੋ ਰਹੀਆਂ, ਉਰੇ ਸਾਰੇ ਪਾਸਿਓਂ ਧੂਰੀ ਦੇ ਚਾਰੇ ਕੋਨਿਆਂ ਦੇ ਵਿੱਚ ਗੰਦਗੀ ਦੇ ਢੇਰ ਲੱਗੇ ਹੋਏ ਆ। ਸਾਡੇ ਸੂਏ ਦੀ ਜਿਹੜੀ ਸਮੱਸਿਆ ਸੀ ਉਹਦਾ ਹੱਲ ਆਮ ਆਦਮੀ ਨੇ ਕਰਿਆ, ਅਸੀਂ ਉਹਨੂੰ ਚੰਗਾ ਮੰਨਦੇ ਹਾਂ, ਕਿਉਂਕਿ ਮੈਂ ਉਹ ਆਮ ਆਦਮੀ ਜਾਂ ਹੋਰ ਲੀਡਰਾਂ ਵਰਗਾ ਬੰਦਾ ਨਹੀਂ ਜਿਹੜਾ ਕੋਈ ਚੰਗਾ ਕੰਮ ਕਰੇ ਉਹਨੂੰ ਚੰਗਾ ਕਹਿਣਾ ਚਾਹੀਦਾ। ਪਰ ਅਫਸੋਸ ਨਾਲ ਗੱਲ ਇਹ ਹੈ ਕਿ ਉੱਥੇ ਜਿਹੜੇ ਮਿੱਟੀ ਦੇ ਢੇਰ ਲੱਗੇ ਹੋਏ ਸੀ ਉਹਦੇ ਕਾਰਨ ਸਾਡੇ ਏਰੀਏ ਦੇ ਵਿੱਚ ਤਿੰਨ ਚਾਰ ਵਾਰ ਉੱਥੇ ਗੱਡੀਆਂ ਡਿੱਗ ਗਈਆਂ। ਲੋਕਾਂ ਨੂੰ ਉੱਥੇ ਕੋਈ ਬੈਰੀਕੇਡਿੰਗ ਨਹੀਂ ਕੀਤੀ ਹੋਈ ਕਿ ਉੱਥੇ ਜਾ ਕੇ ਲੋਕਾਂ ਨੂੰ ਪਤਾ ਲੱਗੇ ਕਿ ਮੂਹਰੇ ਕੰਮ ਚੱਲ ਰਿਹਾ। ਇਹ ਇਸ ਈਓ ਦੇ ਕਾਰਜਕਾਰੀ ਕਾਰਨ ਸਾਡੇ ਸਾਰੇ ਧੂਰੀ ਦੇ ਵਰਗ, ਭਾਵੇਂ ਉਹ ਪ੍ਰਾਪਰਟੀ ਡੀਲਰਸ ਨੇ, ਭਾਵੇਂ ਉਹ ਐਕਸ ਸਰਵਿਸਮੈਨ ਨੇ, ਭਾਵੇਂ ਉਹ ਸੀਨੀਅਰ ਸਿਟੀਜ਼ਨ ਨੇ, ਭਾਵੇਂ ਉਹ ਆਮ ਜਨਤਾ ਹੈ, ਇਸ ਬੰਦੇ ਨੇ ਸਾਰਿਆਂ ਨੂੰ ਹਰਾਸ ਕੀਤਾ ਹੋਇਆ। ਮੈਂ ਮਾਫੀ ਚਾਹੁੰਦਾ, ਅੱਜ ਤੱਕ ਮੈਂ ਕਿਸੇ ਬੰਦੇ ਬਾਰੇ ਜਾਂ ਕਿਸੇ ਅਫਸਰ ਦੇ ਬਾਰੇ ਕਦੇ ਧਰਨਾ ਨਹੀਂ ਲਾਇਆ, ਪਰ ਸਾਨੂੰ ਮਜਬੂਰ ਕੀਤਾ ਗਿਆ। ਪਹਿਲਾਂ ਦੇ ਜਿਹੜੇ ਬੁਲਾਰੇ ਬੋਲ ਕੇ ਗਏ ਨੇ ਉਹ ਇਸ ਈਓ ਨੂੰ ਈਓ ਸਾਹਿਬ ਕਹਿੰਦੇ ਸੀ। ਮੈਂ ਕਹਿਣਾ ਚਾਹੁੰਦਾ ਇਹ ਈਓ ਸਾਹਿਬ ਕਹਿਣ ਦੇ ਵੀ ਕਾਬਿਲ ਨਹੀਂ, ਇੱਕ ਕਰਪਟਡ ਬੰਦਾ ਹੈ ਜਿਹਨੇ ਸਾਡੇ ਇਲਾਕੇ ਨੂੰ ਖਰਾਬ ਕਰਕੇ ਰੱਖ ਦਿੱਤਾ ਹੈ।
ਅੱਜ ਤੱਕ ਅੱਜ ਤੱਕ ਧੂਰੀ ਦੇ ਇਤਿਹਾਸ ਵਿੱਚ ਇੰਨੇ ਈਓ ਆਏ, ਐਡਾ ਬੇਕਾਰ ਈਓ ਕਦੇ ਵੀ ਨਹੀਂ ਆਇਆ ਜਿਹਨੇ ਪੈਨਸ਼ਨ ਤੱਕ, ਕਿਉਂਕਿ ਹੁੰਦਾ ਨਾ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਜਦੋਂ ਅਸੀਂ ਲਵਾਉਣੀ ਹੋਵੇ ਤਾਂ ਸਾਨੂੰ ਈਓ ਦੇ ਸਾਈਨਾਂ ਦੀ ਜ਼ਰੂਰਤ ਹੁੰਦੀ ਹੈ। ਇਹ ਐਦਾਂ ਦਾ ਬੇਕਾਰ ਅਫਸਰ ਹੈ ਜਿਹੜਾ ਉਹਦੇ ਵੀ ਪੈਸੇ ਲੈਂਦਾ। ਯਾਰ ਦੱਸੋ ਕਿੱਡੇ ਕਿੱਡੇ ਅਸੀਂ ਯੁੱਗ 'ਚ ਬੈਠੇ ਆ। ਇਸ ਬੰਦੇ ਨੇ ਜਦੋਂ ਮੈਂ ਆ ਬਸੰਤ ਕਲੋਨੀ ਵਾਲੇ ਭਜਨੋ ਜੀ ਖੜੇ ਆ, ਇਹਨਾਂ ਦੇ ਮਹੱਲੇ 'ਚ ਅਫਸੋਸ ਕਰਨ ਗਿਆ, ਉੱਥੇ ਬਾਈ ਜੀ ਤੁਸੀਂ ਸਾਰੇ ਜਾਣੇ ਬੈਠੇ ਹੋ, ਆ ਜਗਤਾਰ ਬੈਠਾ, ਉੱਥੇ ਛੇ ਮੌਤਾਂ ਹੋਈਆਂ ਡੇਂਗੂ ਦੇ ਕਾਰਨ। ਹਰ ਸਾਡੇ ਧੂਰੀ ਦੇ ਘਰ ਵਿੱਚ ਇੱਕ ਪੇਸ਼ੈਂਟ ਸੀ ਜਿਹਦੇ ਸੈੱਲ ਕੱਟੇ ਹੋਏ ਸੀ, ਪਰ ਇਹ ਸਰਕਾਰ ਦੇ ਪ੍ਰਸ਼ਾਸਨ ਨੇ ਇੱਕ ਵੀ ਏਦਾਂ ਦਾ ਕੋਈ ਸਟੈਪ ਨਹੀਂ ਚੱਕਿਆ ਕਿ ਸਾਡੇ ਲੋਕਾਂ ਨੂੰ ਬਚਾਇਆ ਜਾਵੇ। ਅੱਜ ਪੁਲਿਸ ਵਾਲੇ ਖੜੇ ਕਰਤੇ, ਜੇ ਅਸੀਂ ਚੜ੍ਹਨਾ ਚਾਹੀਏ ਤਾਂ ਛੇ ਪੁਲਿਸ ਵਾਲੇ ਮੈਨੂੰ ਰੋਕ ਲੈਣਗੇ? ਇਹ ਛੇ ਸੱਤ ਪੁਲਿਸ ਵਾਲੇ ਰੋਕ ਲੈਣਗੇ ਜੇ ਮੈਂ ਜਾਵਾਂ ਕਿ ਮੈਂ ਅੰਦਰ ਜਾ ਕੇ ਈਓ ਦੇ ਦਫ਼ਤਰ 'ਚ ਹੱਲਾ ਗੁੱਲ ਕਰਦਾ? ਪਰ ਮੇਰੀ ਇਹ ਫਿਤਰਤ ਨਹੀਂ, ਮੇਰੀ ਇਹ ਸੋਚ ਨਹੀਂ। ਇਹ ਸਾਡੇ ਭਰਾ ਨੇ, ਇਹ ਆਪਣੀ ਡਿਊਟੀ ਨਿਭਾ ਰਹੇ ਹੈ। ਸਾਡਾ ਫਰਜ਼ ਹੈ ਇਸ ਈਓ ਦੇ ਕੰਨਾਂ ਵਿੱਚ ਆਵਾਜ਼ ਪਾਉਣੀ। ਪਰ ਮੈਨੂੰ ਲੱਗਦਾ ਹੈ ਬਾਈ ਜੀ, ਜਦੋਂ ਉਹਨੇ ਕੈਂਪ ਲਾਉਂਦੇ ਹੁੰਦੇ ਨੇ ਨਾ ਮਾਸਟਰ ਜੀ, ਜੋ ਕੋਈ ਕੈਂਪ ਲਾਉਂਦੇ ਨੇ, ਇਹ ਈਓ ਦਾ ਇਲਾਜ ਜ਼ਰੂਰ ਕਰਾਇਓ। ਇਹਦੇ ਕੰਨ ਦੇ ਪਰਦੇ ਫਟੇ ਹੋਏ ਆ, ਇਹਨੂੰ ਸੁਣਦਾ ਨਹੀਂ, ਨਾ ਇਹਨੂੰ ਦਿਖਦਾ। ਅੱਖਾਂ ਦਾ ਆਪਰੇਸ਼ਨ ਮੈਂ ਤੁਹਾਨੂੰ ਕਹਿੰਦਾ, ਜਿੰਨੇ ਇਹਦੇ ਪੈਸੇ ਲੱਗਣਗੇ ਮੈਂ ਲਾ ਦੂੰ ਬਾਈ। ਇਹਦਾ ਅੱਖਾਂ ਦਾ ਆਪਰੇਸ਼ਨ ਕਰਾਓ ਤੇ ਇਹਦੇ ਕੰਨਾਂ ਦੇ ਪਰਦੇ ਪਾਓ। ਕੋਈ ਗੱਲ ਨਹੀਂ, ਅਸੀਂ ਦਸ ਵੀਹ ਵੀਹ ਰੁਪਏ ਇਕੱਠੇ ਕਰਕੇ ਇਹਦਾ ਇਲਾਜ ਜ਼ਰੂਰ ਕਰਾਵਾਂਗੇ। ਇਹ ਐਡਾ ਬੇਕਾਰ ਅਫਸਰ ਹੈ ਜਿਹਨੂੰ ਧੂਰੀ ਦਾ ਦਰਦ ਹੀ ਨਹੀਂ ਦਿਖਿਆ। ਪਤਾ ਨਹੀਂ ਆਮ ਆਦਮੀ ਪਾਰਟੀ ਨੇ ਕੀ ਸੋਚ ਕੇ ਇਹਨੂੰ ਲਾਇਆ ਹੋਇਆ। ਜਾਂ ਤਾਂ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਨੇ ਮੈਦਾਨ ਛੱਡਤਾ ਵੀ ਮੁੜ ਕੇ ਅਸੀਂ ਧੂਰੀ ਚ ਆਉਂਦੇ ਨਹੀਂ, ਕਿਉਂਕਿ ਇਹ ਤਾਂ ਉਹਨਾਂ ਦੇ ਵੋਟਾਂ ਖਰਾਬ ਕਰ ਰਿਹਾ ਯਾਰ। ਮੈਨੂੰ ਤਾਂ ਫਾਇਦਾ ਹੈ ਕਿ ਮੈਂ ਕਾਂਗਰਸੀ ਹੈ, ਜੇ ਲੋਕਾਂ ਦੇ ਕੰਮ ਨਹੀਂ ਕਰੂੰਗਾ, ਮੈਂ ਲੋਕਾਂ ਨਾਲ ਖੜੂੰਗਾ, ਮੁੱਦੇ ਚੱਕੂਗਾ। ਪਰ ਆਮ ਆਦਮੀ ਵਾਲੇ ਯਾਰ ਕੀ ਸੋਚ ਕੇ ਰੱਖੇ ਆ? ਆਮ ਆਦਮੀ ਦਾ ਇੱਕ ਬਲਾਕ ਪ੍ਰਧਾਨ, ਤੁਹਾਨੂੰ ਮੈਂ ਦੱਸਦਾ, ਉਹਦੇ ਘਰ ਕੋਲੇ ਅਸੀਂ ਗਏ, ਮੈਨੂੰ ਕਹਿੰਦਾ ਯਾਰ ਕੀ ਕਿ ਮੈਂ ਕਿਹਾ ਜੀ ਆਹ ਮਿੱਟੀ ਦਾ ਢੇਰ ਤੁਹਾਡੇ ਘਰ ਮੂਹਰੇ ਲੱਗਿਆ ਹੋਇਆ ਹੈ, ਤੁਹਾਡੀ ਸਰਕਾਰ ਹੈ, ਤੁਸੀਂ ਬਲਾਕ ਪ੍ਰਧਾਨ ਹੋ, ਤੁਸੀਂ ਇਹਨੂੰ ਚੁਕਾਓ। ਕਹਿੰਦੇ ਯਾਰ ਕੀ ਦੱਸਾਂ ਮੈਂ। ਮੈਂ ਕੀ ਹੋ ਗਿਆ? ਕਹਿੰਦੇ ਈਓ ਨੂੰ ਮੈਂ ਫੋਨ ਕਰਿਆ ਵੀ ਮੈਂ ਬਲਾਕ ਪ੍ਰਧਾਨ ਹਾਂ, ਕਹਿੰਦਾ ਉਹਨੇ ਫੋਨ ਚੱਕ ਕੇ ਐਂ ਧਰਤਾ। ਕਹਿੰਦਾ ਮੈਂ ਉਹਦੇ ਕੋਲੇ ਗਿਆ, ਉਹਨੂੰ ਕਿਹਾ ਮੈਂ ਬਲਾਕ ਪ੍ਰਧਾਨ ਹਾਂ, ਕਹਿੰਦਾ ਮੈਨੂੰ ਘੰਟਾ ਬਾਹਰ ਹੀ ਖੜਾ ਰੱਖਿਆ। ਉਹ ਮੈਂ ਕਿਹਾ ਯਾਰ ਕੀ ਫਾਇਦਾ ਹੈ ਜੀ ਸਰਕਾਰ ਦਾ? ਕਦੇ ਸਾਡੀ ਵਾਰੀ ਆਉਣ ਦਿਓ। ਆਏ ਜੇ ਉਹਨੂੰ ਚਟਾਇਆ ਨਾ, ਆਏ ਜੇ ਉਹਨੂੰ ਚਕਾ ਚਕਾ ਭੇਜਾਂਗੇ ਧੂਰੀ ਦਾ ਗੰਦ। ਕਦੇ ਸਾਡੀ ਵਾਰੀ ਆਉਣ ਦਿਓ। ਆ ਬਾਬਾ ਬੰਸਰੀ ਵਾਲੇ ਦੀ ਜਗ੍ਹਾ ਹੈ। ਮੈਂ ਸਾਰੇ ਧਰਮਾਂ ਦੀ ਕਦਰ ਸਤਿਕਾਰ ਕਰਦਾ, ਸਨਾਤਨ ਧਰਮ 'ਚ ਮੇਰਾ ਜਨਮ ਹੋਇਆ ਹੈ। ਆਹੀ ਬੰਸਰੀ ਵਾਲੇ ਬਾਬੇ ਦੀ ਜਗ੍ਹਾ, ਉਰੇ ਇੰਨਾ ਗੰਦ ਪਿਆ ਹੋਇਆ ਬਾਈ ਜਿਹਦਾ ਕੋਈ ਅੰਤ ਨਹੀਂ। ਇਹਨੂੰ ਕਹਿ ਕੇ ਅੱਕ ਗਏ। ਮੈਂ ਤਾਂ ਉਹੀ ਗੱਲ ਕਹਿਣਾ, ਇਹ ਤਾਂ ਬੌਲਾ ਹੈ। ਮੈਨੂੰ ਕੋ ਹੁਣ ਵੀ ਸਾਰੇ ਕਈਆਂ ਦੇ ਈਓ ਸਾਹਿਬ, ਈਓ ਸਾਹਿਬ, ਉਹ ਕਾਹਦਾ ਸਾਹਿਬ ਜਿਹੜਾ ਲੋਕਾਂ ਦੇ ਕੰਮ ਨਹੀਂ ਕਰਦਾ, ਕਾਹਦਾ ਸਾਹਿਬ? ਮੈਂ ਠੋਕ ਕੇ ਕਹਿਣਾ, ਕਰਪਟਡ ਅਫਸਰ ਹੈ ਇਹ, ਕਰਪਟਡ ਬੰਦਾ ਹੈ ਜਿਹਨੇ ਲੋਕਾਂ ਦੇ ਕੰਮ ਨਹੀਂ ਕਰਦੇ। ਮੈਂ ਚੁਕਾ ਮੈਨੂੰ ਕਾਲੂ ਜੇ ਚੁਕਾਉਣਾ ਹੈ, ਤੇਰੇ ਚ ਦਮ ਹੈ, ਚੁਕਾ ਕੇ ਦਿਖਾ। ਸ਼ੁਭੀ ਕੋਈ ਭੁੱਕੀ ਫੀਮ ਨਹੀਂ ਵੇਚਦਾ, ਸ਼ੁਭੀ ਆਪਣੇ ਦਮ ਤੇ ਉਰੇ ਤੱਕ ਪਹੁੰਚੀ ਹੈ। ਆਪਦੇ ਦਮ ਤੱਕ ਮੈਂ ਲੋਕਾਂ ਦੇ ਵਿੱਚ ਜਾਂਦਾ, ਲੋਕਾਂ ਦੇ ਦੁੱਖ ਸੁੱਖ 'ਚ ਖੜਦਾ, ਤਾਂ ਮੈਨੂੰ ਲੋਕ ਪਿਆਰ ਕਰਦੇ ਆ। ਮੈਂ ਉਰੇ ਵੋਟਾਂ ਬਣਾਉਣ ਨਹੀਂ ਆਇਆ। ਅੱਜ ਤੁਸੀਂ ਇੰਨੇ ਠੰਡ 'ਚ ਖੜੇ ਹੋ ਨਾ, ਮੈਨੇ ਛੋਟਾ ਜਿਹਾ ਸੱਦਾ ਦਿੱਤਾ ਹੈ, ਛੋਟਾ ਜਿਹਾ। ਪ੍ਰੈਸ ਵਾਲੇ ਭਰਾ ਖੜੇ ਆ, ਸੇਮਾ ਜੀ, ਛੋਟਾ ਜਿਹਾ। ਜੇ ਦੋ ਦਿਨ ਪਹਿਲਾਂ ਤਿਆਰੀ ਕਰਦਾ ਨਾ, ਇਹਦੇ ਪੜਾਕੇ ਪਾ ਦਿੰਦਾ ਮੈਂ ਹੀ ਉਹਦੇ। ਇਹਨੂੰ ਬਾਹਰ ਕੱਢ ਕੱਢ ਕੇ ਲਿਆ ਕੇ ਰੱਖਦਾ। ਇਹ ਸੁਣਦਾ, ਅੰਦਰ ਸਵਾਦ ਨਾਲ ਸੁਣਦਾ ਹੋਣਾ, ਇਹਨੂੰ ਪਤਾ ਨਹੀਂ ਵੀ ਇਹਦਾ ਪੇਚਾ ਕਿਹਦੇ ਨਾਲ ਪੈ ਗਿਆ। ਇਹ ਉਹ ਬੰਦਾ ਨਹੀਂ, ਮੈਂ ਉਹ ਨਹੀਂ ਹੈਗਾ ਉਰੇ ਪੁਤਲਾ ਫੂਕ ਕੇ ਹਾਹਾਕਾਰ ਕਰਕੇ ਚਲਾ ਜਾਊਂਗਾ। ਇਹਦਾ ਪੇਚਾ ਐਸੀ ਗਲਤ ਬੰਦੇ ਨਾਲ ਪੈ ਗਿਆ। ਇਹਨੂੰ ਘਰੋਂ ਬਾਹਰ ਨਹੀਂ ਨਿਕਲਣ ਦੇਣਾ ਮੈਨੇ ਜਿਹਨੇ ਸਾਡੀਆਂ ਮੰਗਾਂ ਨਾ ਮੰਗੀਆਂ। ਮੈਂ ਐਸਡੀਐਮ ਸਾਹਿਬ ਨੂੰ ਬੁਲਾਇਆ, ਬਾਈ ਜੀ ਤੁਹਾਡੇ ਜ਼ਰੀਏ ਵੀ ਕਹਿਣਾ ਪ੍ਰਸ਼ਾਸਨ ਨੂੰ, ਐਸਐਚਓ ਸਾਹਿਬ ਨੂੰ ਕਿਹਾ, ਤੁਸੀਂ ਐਸਡੀਐਮ ਨੂੰ ਸਾਹਿਬ ਨੂੰ ਬੁਲਾਓ। ਇਹ ਬੰਦਾ ਤਾਂ ਸਾਡੇ ਕਾਬਿਲ ਵੀ, ਇਹਨੂੰ ਤੁਸੀਂ ਮਿਲਣਾ ਵੀ ਨਹੀਂ। ਜੇ ਤੁਸੀਂ ਕਹੋ ਇਹ ਬਾਹਰ ਆ ਜਾਏ ਤਾਂ ਮੈਂ ਮੂੰਹ ਵੀ ਨਹੀਂ ਲੱਗਣਾ ਚਾਹੁੰਦਾ। ਇਹ ਤਾਂ ਬੇਕਾਰ ਬੰਦਾ ਹੈ ਯਾਰ, ਕੋਈ ਬੰਦਾ ਹੈ ਜਿਹੜਾ ਬੁੜੀਆਂ ਦੀਆਂ ਪੈਨਸ਼ਨਾਂ ਤੇ ਰੁਪਈਏ ਦੀ ਝਾਕ ਰੱਖੇ। ਐਮਸੀ ਇਹ ਤੋਂ ਤੰਗ ਨੇ, ਦੀ ਪ੍ਰਾਪਰਟੀ ਵਾਲੇ ਇਹ ਤੋਂ ਤੰਗ ਨੇ, ਆਮ ਵਰਗ ਇਹ ਤੋਂ ਤੰਗ ਹੈ। ਇਹ ਤੋਂ ਖੁਸ਼ ਕਿਹੜਾ? ਮੈਨੂੰ ਲੱਗਦਾ ਇਹਦੀ ਘਰ ਵਾਲੀ ਖੁਸ਼ ਹੋਣੀ ਹੈ ਇਕੱਲੀ, ਜਾਂ ਇਹਦੇ ਨਿਆਣੇ ਖੁਸ਼ ਹੋਣਗੇ ਇਕੱਲੇ। ਸਾਡਾ ਤਾਂ ਧੂਰੀ ਦਾ ਕੋਈ ਵਸਿੰਦਾ ਖੁਸ਼ ਨਹੀਂ, ਇਹਦੇ ਮੁਲਾਜ਼ਮ ਖੁਸ਼ ਨਹੀਂ, ਇਹਦਾ ਪੀਐਨ ਤੱਕ ਖੁਸ਼ ਨਹੀਂ ਯਾਰ। ਮੈਨੂੰ ਕੱਲ ਉਹ ਵੀ ਕਹਿੰਦਾ, ਕਹਿੰਦਾ ਬਾਈ ਯਾਰ ਜਿਵੇਂ ਮਰਜ਼ੀ ਕਰੋ, ਇਹਦੇ ਇਹਦੇ ਕਮੇਟੀ ਤੋਂ ਬੰਦੇ ਕਹਿੰਦੇ ਜਿਵੇਂ ਮਰਜ਼ੀ ਕਰੋ ਇਹਦੀ ਬਦਲੀ ਕਰਾਓ, ਜਿਵੇਂ ਮਰਜ਼ੀ ਕਰੋ। ਮੈਂ ਕਿਉਂ ਸਾਲਿਓ, ਤੁਹਾਨੂੰ ਤਾਂ ਤਨਖਾਹ ਮਿਲਦੀ ਹੈ, ਤੁਹਾਡਾ ਤਾਂ ਬੌਸ ਹੈ ਇਹ। ਕਹਿੰਦਾ ਜੀ ਇਹੋ ਜਿਹਾ ਬੌਸ ਤੁਹਾਨੂੰ ਮੁਬਾਰਕ, ਸਾਨੂੰ ਨਹੀਂ ਮੁਬਾਰਕ। ਜਿਹਦੇ ਮੁਲਾਜ਼ਮ ਉਹ ਤੋਂ ਦੁਖੀ, ਜਿਹਦੇ ਐਮਸੀ ਉਹ ਤੋਂ ਦੁਖੀ, ਜਿਹਦਾ ਸਟਾਫ ਉਹ ਤੋਂ ਦੁਖੀ, ਉਹ ਕੀ ਕਰੂਗਾ ਯਾਰ? ਤੁਸੀਂ ਸਾਰੇ ਜਾਣੇ ਬੈਠੇ ਹੋ, ਅਸੀਂ ਆਪਣੀ ਮੰਗਾਂ ਲੈ ਕੇ ਆਏ। ਆਹ ਕਮੇਟੀ ਦਾ ਗਰਾਊਂਡ ਤੁਸੀਂ ਦੇਖ ਰਹੇ ਹੋ ਕਿੰਨਾ ਕੁ ਦੂਰ ਆ, ਸਾਹਮਣੇ ਹੈ। ਉਰੇ ਸਾਡੀਆਂ ਮਾਵਾਂ ਭੈਣਾਂ ਸਾਰੇ ਆਉਂਦੇ ਆ। ਮੈਂ ਇੱਕ ਦਿਨ ਸੈਰ ਕਰਨ ਆਇਆ, ਉਹ ਕਹਿੰਦੇ ਪੁੱਤ ਉਰੇ ਲੇਡੀਜ਼ ਟਾਇਲਟ ਨਹੀਂ ਹੈਗਾ। ਬੜੇ ਅਫਸੋਸ ਨਾਲ ਉਹਨਾਂ ਨੇ ਕਿਹਾ, ਮੁੱਖ ਮੰਤਰੀ ਦਾ ਸ਼ਹਿਰ ਹੋਵੇ, ਈਓ ਦਾ ਦਫ਼ਤਰ ਨਾਲ ਹੋਵੇ, ਵੀ ਸਾਡੇ ਉਰੇ ਲੇਡੀਜ਼ ਟਾਇਲਟ ਨਹੀਂ ਹੈਗਾ। ਝੂਲੇ ਇੰਨੀ ਹਾਲਾਤ ਖਸਤਾ ਹੈ ਕਿ ਉੱਥੇ ਕੋਈ ਵੀ ਬੱਚਾ ਗਿਰ ਸਕਦਾ, ਕਦੇ ਵੀ ਵੱਡਾ ਹਾਦਸਾ ਹੋ ਸਕਦਾ। ਪਰ ਇਹਨਾਂ ਨੂੰ ਕੀ ਫਰਕ ਪੈਂਦਾ? ਇਹਨੇ ਤਾਂ ਆਪਦਾ ਟੌਰ ਨਾਲ ਗੱਡੀ ਚ ਆਉਣਾ, ਗੱਡੀ 'ਚ ਜਾਣਾ, ਇਹਦੇ ਘਰ ਵਾਲੀ ਵੀ ਬਾਹਰ, ਇਹਦੇ ਬੱਚੇ ਵੀ ਬਾਹਰ। ਇਹਨਾਂ ਦਾ ਤਾਂ ਕੋਈ ਵਸਿੰਦਾ ਧੂਰੀ 'ਚ ਹੈ ਨਹੀਂ ਜਿਹੜਾ ਉਰੇ ਸੈਰ ਕਰਦਾ ਹੋਵੇ, ਲੋਕਾਂ 'ਚ ਵਿਚਰਦਾ ਹੋਵੇ। ਨਾ ਇਹਨਾਂ ਨੂੰ ਸਾਡੇ ਦਰਦਾਂ ਦਾ ਪਤਾ।
ਮਿਊਨਿਸਪਲ ਕਮੇਟੀ ਦੇ ਦਫ਼ਤਰ ਦੇ ਬਾਹਰ ਆਉਣ ਦੇ ਕਾਰਨ ਸਿਰਫ ਇਹੀ ਨੇ ਕਿ ਮੈਂ ਆਪਣੇ ਲੋਕਾਂ ਦੀ ਆਵਾਜ਼ ਬੁਲੰਦ ਕਰਦਾ ਰਵਾਂਗਾ। ਇਹੋ ਜਿਹੇ ਅਫਸਰਾਂ ਨੂੰ ਕਹਿਣਾ ਹੈ ਵੀ ਚਾਹੇ ਅਸੀਂ ਸਰਕਾਰ 'ਚ ਹੈਗੇ ਆ ਚਾਹੇ ਨਹੀਂ ਹੈ, ਪਰ ਤੇਰੇ ਵਰਗੇ ਦਾ ਜੁੱਲੀ ਬਿਸਤਰਾ ਬੰਨ੍ਹ ਕੇ ਅਸੀਂ ਉਹਨੂੰ ਸੁੱਟਣਾ ਹੈ। ਇਹ ਕੰਮ ਨਹੀਂ ਅਸੀਂ ਉਰੇ ਚੱਲਣ ਦੇਣਾ। ਜਿਹਦਾ ਆਪੋਜੀਸ਼ਨ ਦਾ ਰੋਲ ਪੂਰਾ ਪਲੇ ਕਰਾਂਗੇ। ਮੈਂ ਉਰੇ ਐਜ਼ ਅ ਕਾਂਗਰਸੀ ਨਹੀਂ ਆਇਆ, ਉਰੇ ਆਇਆ ਆਪਦੇ ਧੂਰੀ ਦਾ ਬੱਚਾ ਹੋਣ ਦੇ ਨਾਤੇ। ਮੈਨੂੰ ਤਾਂ ਲੱਗਦਾ ਇਹਨੂੰ ਇਹ ਵੀ ਨਹੀਂ ਪਤਾ ਹੋਣਾ ਕਿ ਡੇਂਗੂ ਨਾਲ ਸਾਡੇ ਮੌਤਾਂ ਕਿੰਨੀਆਂ ਹੋਈਆਂ। ਤੁਸੀਂ ਸਾਰੇ ਜਾਣੇ ਮੈਨੂੰ ਦੱਸੋ, ਆਪਣੇ ਘਰ 'ਚ ਕਦੇ ਨਾ ਕਦੇ ਆਹ ਪਿਛਲੇ ਚਾਰ ਪੰਜ ਮਹੀਨਿਆਂ ਤੋਂ ਸੈੱਲ ਬਹੁਤ ਲੋਕਾਂ ਦੇ ਘਟੇ ਕਿ ਨਹੀਂ ਘਟੇ? ਬੋਲ ਕੇ ਦੱਸੋ, ਘਟਿਆ ਕਿ ਨਹੀਂ? ਕਿ ਇਹਨਾਂ ਨੇ ਕੋਈ ਇਹੋ ਜਿਹਾ ਸਟੈਪ ਚੱਕਿਆ ਜਿਹੜਾ ਸਾਨੂੰ ਬਚਾਇਆ ਜਾਵੇ? ਕਦੇ ਇਹਨੇ ਸਫਾਈ ਨਹੀਂ ਕਰਾਈ। ਵਿਚਾਰੇ ਕੱਚੇ ਮੁਲਾਜ਼ਮ ਨੇ ਜਿਹੜੇ ਮੇਰੇ ਕੋਲ ਆਉਂਦੇ ਆ, ਮੇਰਾ ਦਫ਼ਤਰ ਉਰੀ ਹੈ ਚੌਂਕ ਦੇ ਵਿੱਚ, ਮੇਰੇ ਕੋਲ ਆਉਂਦੇ ਆ, ਕਹਿੰਦੇ ਬਾਈ ਜੀ ਸਾਡੀ ਸਮੱਸਿਆਵਾਂ ਨਹੀਂ ਇਹ ਸੁਣ ਰਿਹਾ। ਮੈਂ ਕਿਹਾ ਯਾਰ ਉਹੀ ਜਿਹੜੀ ਮੈਂ ਤੁਹਾਨੂੰ ਗੱਲ ਕਹੀ ਹੈ, ਇਹਦਾ ਇਲਾਜ ਲੂਜ ਕਰਾਓ, ਇਹਨੂੰ ਸੁਣਦਾ ਨਹੀਂ। ਇਹ ਤਾਂ ਬੇਗੌਲਾ ਬੰਦਾ ਹੈ ਜਿਹਨੂੰ ਕੋਈ ਫਰਕ ਨਹੀਂ ਪੈਂਦਾ ਵੀ ਨਾਲ ਦਾ ਬੰਦਾ ਮਰਦਾ ਹੈ, ਜਿਉਂਦਾ ਹੈ, ਕੀ ਕਰਦਾ ਹੈ। ਇਸ ਕਰਕੇ ਇਸ ਈਓ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਤੂੰ ਬਹੁਤ ਕੰਮ ਕਰ ਲਿਆ ਜੋ ਕਰਨਾ ਸੀ। ਸਾਡੇ ਪ੍ਰਾਪਰਟੀ ਵਾਲਿਆਂ ਨੂੰ ਇੰਨਾ ਤੰਗ ਕਰਿਆ, ਐਨਓਸੀਆਂ ਕਰਕੇ ਇੰਨਾ ਕੰਮ ਖੜਿਆ ਉਹਨਾਂ ਦਾ। ਬਾਈ ਜੀ ਮੈਨੂੰ ਦੱਸੋ ਉਹ ਵਿਚਾਰੇ ਕੀ ਕਰਨ, ਕਿਹਦੇ ਕੋਲ ਜਾ ਕੇ ਆਪਣੀ ਪੁਕਾਰ ਕਰਨ? ਉਹਨਾਂ ਦਾ ਕਾਰੋਬਾਰ ਹੀ ਇਹ ਹੈ, ਪ੍ਰਾਪਰਟੀ ਡੀਲਰਾਂ ਦਾ ਕਾਰੋਬਾਰ ਹੀ ਇਹ ਹੈ ਲੈਣ ਦੇਣ ਦਾ। ਪਰ ਇਸ ਬੰਦੇ ਨੇ ਸਿਰਫ ਗਿਣੇ, ਮੈਂ ਸੁਣਿਆ ਹੈ ਕਿ ਗਿਣੇ ਚੁਣਵੇਂ ਆਮ ਆਦਮੀ ਦੇ ਵਲੰਟੀਅਰਾਂ ਦਾ ਕੰਮ ਕਰਦਾ ਹੈ, ਚੇਅਰਮੈਨ ਹੋ ਗਿਆ, ਵਲੰਟੀਅਰ ਹੋ ਗਿਆ, ਉਹਨਾਂ ਦੀ ਐਨਓਸੀਆਂ ਪਾਸ ਕਰਦਾ ਹੈ, ਹੋਰਾਂ ਤੱਕ ਇਹਨੂੰ ਕੋਈ ਮਤਲਬ ਨਹੀਂ। ਪਰ ਅਸੀਂ ਅੱਜ ਇੱਕ ਜੁੱਟ ਹੋ ਕੇ ਇਸ ਸ਼ਖਸ ਦਾ ਵਿਰੋਧ ਕਰ ਰਹੇ ਹਾਂ ਕਿਉਂਕਿ ਇਸ ਬੰਦੇ ਨੇ ਕਿਸੇ ਵੀ ਵਰਗ ਨੂੰ ਖੁਸ਼ ਨਹੀਂ ਕੀਤਾ। ਫੇਰ ਜਦੋਂ ਮੈਂ ਮੁੱਦੇ ਚੱਕੇ, ਜਦੋਂ ਮੈਂ ਇਹਨੂੰ ਪਾਣੀ ਦੀ ਸਪਲਾਈ, ਪਿੱਛੇ ਜੇ ਉਹਦੇ ਸੰਦੀਪ ਜੀ ਖੜੇ ਆ, ਸੇਠ ਸੰਦੀਪ ਜੀ ਖੜੇ ਆ, ਸੰਦੀਪ ਜੀ ਕਿੱਥੇ ਗਏ? ਸੰਦੀਪ ਜੀ ਤੁਹਾਡੇ ਵਾਰਡ 'ਚ ਪਾਣੀ ਦੀ ਸਪਲਾਈ, ਇਹਨਾਂ ਦੇ ਵਾਰਡ 'ਚ ਪਾਣੀ ਦੀ ਸਪਲਾਈ ਨਹੀਂ ਆਈ। ਮੈਂ ਇਸ ਬੰਦੇ ਨੂੰ ਫੋਨ ਕਰਿਆ, ਮੈਂ ਕਿਹਾ ਵੀਰ ਜੀ ਪਾਣੀ ਦੀ ਸਪਲਾਈ ਨਾਲ ਸਾਡੀਆਂ ਮਾਵਾਂ ਭੈਣਾਂ ਦਾ ਬੁਰਾ ਹਾਲ ਹੈ। ਮੇਰੇ ਘਰੇ ਸਮਰਸੀਬਲ ਲੱਗਿਆ ਹੋਇਆ, ਮੈਨੂੰ ਕੋਈ ਦਿੱਕਤ ਨਹੀਂ, ਪਰ ਮੇਰੇ ਪਰਿਵਾਰ ਜਿਹੜੇ ਹਜ਼ਾਰਾਂ ਪਰਿਵਾਰ ਜਿਨ੍ਹਾਂ ਦੇ ਘਰੇ ਕੋਈ ਪਾਣੀ ਦਾ ਸਮਰਸੀਬਲ ਨਹੀਂ, ਉਹਨਾਂ ਨੂੰ ਬੜੀ ਦਿੱਕਤ ਹੈ। ਮੈਂ ਉਹਨਾਂ ਕਰਕੇ ਤੁਹਾਨੂੰ ਬੇਨਤੀ ਕਰਦਾ ਵੀ ਉਹਨਾਂ ਦਾ ਕੰਮ ਕਰੋ। ਕਹਿੰਦਾ ਹਾਂਜੀ ਹਾਂਜੀ ਬਾਈ ਜੀ ਤੁਹਾਡੇ, ਕਹਿੰਦਾ ਸਰ ਮੱਥੇ। ਅਗਲੇ ਦਿਨ ਬਾਈ ਇਸ ਬੰਦੇ ਨੇ ਮੇਰੇ ਪੋਸਟਰ ਤਾਰਤੇ। ਪੋਸਟਰ ਤਾਰ ਕੇ ਮੈਂ ਤੁਹਾਨੂੰ ਰਿਕਾਰਡਿੰਗ ਸੁਣਾਉਣਾ, ਫਿਰ ਮੈਂ ਉਹਨੂੰ ਬਾਈ ਨੂੰ ਬੇਨਤੀ ਕਰਦਾ ਤੂੰ ਰਿਕਾਰਡਿੰਗ ਚਲਾ, ਮੈਂ ਜਿਹੜੀ ਉਹ ਮੁਲਾਜ਼ਮ ਦੇ ਨਾਲ ਕਰੀ ਹੈ ਨਾ ਜਿਹੜਾ ਪੋਸਟਰ ਤਾਰੇ, ਤੂੰ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਿ ਉਹਨੂੰ ਸੁਣੋ, ਫੇਰ ਆਪਾਂ ਗੱਲ ਕੰਟੀਨਿਊ ਕਰਦੇ ਹਾਂ। ਤੂੰ ਰਿਕਾਰਡਿੰਗ ਮੇਰਾ ਵੀਰ ਚਲਾ, ਆਪਾਂ ਸਾਰਿਆਂ ਨੂੰ ਦੱਸਣਾ ਚਾਹੁੰਦੇ, ਚਲਾ ਮੇਰਾ ਵੀਰ।
ਹੈਲੋ,
ਹਾਂਜੀ, ਕੌਣ ਬੋਲ ਰਿਹਾ?
ਤੁਸੀਂ ਦੱਸੋ ਜੀ ਕੌਣ ਬੋਲਦੇ ਹੋ?
ਮੈਂ ਸ਼ੁਭਮ ਸ਼ਰਮਾ ਬੋਲ ਰਿਹਾ, ਤੁਸੀਂ ਕੌਣ ਬੋਲ ਰਹੇ ਹੋ?
ਨਮਸਤੇ ਸਰ।
ਨਮਸਤੇ ਜੀ। ਕੀ ਗੱਲ ਤੁਸੀਂ?
ਮੈਂ ਤਾਂ ਉੱਥੇ ਮੁੰਡੇ ਦਾ।
ਅੱਛਾ, ਕੀ ਗੱਲ, ਤੁਸੀਂ ਪੋਸਟਰ ਉਤਾਰ ਰਹੇ ਹੋ?
ਸਰ, ਇਸ ਕਮੇਟੀ ਦਾ ਹੁਕਮ ਕਰਿਆ ਸੀ।
ਕਿਹਨੇ ਹੁਕਮ ਕਰਿਆ?
ਈਓ ਸਾਹਿਬ ਨੇ ਭੇਜਿਆ ਸੀ ਸਾਨੂੰ ਜੀ।
ਕੀ ਕਿਹਾ ਈਓ ਸਾਹਿਬ ਨੇ?
ਕਹਿੰਦੇ ਵੀ ਪੋਸਟਰ ਲਾ ਲਓ, ਕੋਟੇ ਜਿੰਨੇ ਵੀ ਲੱਗੇ ਹੋਏ ਨੇ।
ਕਾਹਦੇ ਲਈ? ਪਹਿਲਾਂ ਜਿਹੜੇ ਕੇਜਰੀਵਾਲ ਦੇ, ਭਗਵੰਤ ਮਾਨ ਸਾਹਿਬ ਦੇ ਲੱਗੇ ਹੋਏ ਸੀ, ਉਹ ਤਾਂ ਉਤਰੇ ਨਹੀਂ। ਹੁਣ ਤੁਹਾਨੂੰ ਮੇਰੇ ਤੇ ਕੀ ਅਲਰਜੀ ਹੈ ਭਾਈ?
ਸਰ, ਪਤਾ ਕੀ ਆ, ਅਫਸਰ ਨੂੰ ਕਹਿ ਸਕਦੇ ਅਫਸਰ ਮੁਲਾਜ਼ਮ ਆ ਜੀ, ਸਾਨੂੰ ਤਾਂ ਅਫਸਰ ਹੁਕਮ ਲਾਤਾ ਜੀ, ਕਹਿੰਦੇ ਤਾਰ ਦਿਓ।
ਨਹੀਂ, ਮੁਲਾਜ਼ਮ ਤਾਂ ਠੀਕ ਹੈ ਬਾਈ, ਤੁਸੀਂ ਮੇਰੇ ਸ਼ਹਿਰ ਦੇ ਹੋ, ਠੀਕ ਹੈ, ਤੁਹਾਡੇ ਨਾਲ ਮੇਰਾ ਕੋਈ ਜਿੱਦ ਬਹਿਸ ਨਹੀਂ। ਇਹ ਤੁਹਾਨੂੰ ਕਹਿਣ ਵੀ ਸ਼ੁਭੀ ਦੇ ਲਾ ਦਿਓ ਇਕੱਲੇ ਦੇ ਤਾਂ ਕੰਮ ਗਲਤ ਹੈ ਨਾ।
ਹਾਂ, ਗਲਤ ਤਾਂ ਅਸੀਂ ਵੀ ਕਿਹਾ ਸੀ ਜੀ ਵੀ ਇਹ ਸਾਰੇ ਲਾ ਦੇ, ਭਗਵੰਤ ਮਾਨ ਵਾਲੇ ਵੀ ਲੱਗੇ ਹੋਏ ਨੇ ਜੀ।
ਹਾਂ।
ਅਸੀਂ ਦੋ ਤਾਂ ਲਾਤੇ ਸੀ ਭਗਵੰਤ ਮਾਨ ਵਾਲੇ ਵੀ।
ਹਾਂ।
ਫਿਰ ਸਾਨੂੰ ਕਹਿੰਦੇ ਨਾ ਇਹ ਨਹੀਂ ਲਾਣੇ, ਬਸ ਇਕੱਲੇ ਸ਼ੁਭਮ ਸ਼ਰਮਾ ਵਾਲੇ ਲਾਣੇ ਨੇ।
ਨਹੀਂ।
ਤਾਂ ਸਰ, ਉਹ ਵੀ ਲਾ, ਤਿੰਨ ਚਾਰ ਤਾਂ ਉਹਦੇ ਵੀ ਲਾਤੇ ਜੀ, ਭਗਵੰਤ ਮਾਨ ਦੇ ਵੀ ਜੀ।
ਹਾਂ, ਉਹ ਮੇਰੀ ਆੜ ਦੇ ਵਿੱਚ ਹੀ ਹਮੇਸ਼ਾ ਪਹਿਲਾਂ ਵੀ ਮੇਰੇ ਆਲੇ ਉਤਾਰੇ ਨੇ ਇਹਨਾਂ ਨੇ। ਮੈਂ ਪਹਿਲਾਂ ਨਹੀਂ ਕੁਝ ਕਿਹਾ ਇਹਨਾਂ ਨੂੰ।
ਹਾਂਜੀ।
ਮੈਂ ਕਿਹਾ ਪਹਿਲਾਂ ਵੀ ਮੇਰੇ ਉਤਾਰੇ ਸੀ ਲਾਸਟ ਟਾਈਮ।
ਅੱਛਾ ਜੀ, ਅੱਛਾ ਜੀ। ਕੀ ਪ੍ਰੋਬਲਮ ਹੈ ਇਹਨਾਂ ਨੂੰ ਜੀ?
ਪਤਾ ਨਹੀਂ ਕੀ ਪ੍ਰੋਬਲਮ ਹੈ, ਮੈਂ ਤਾਂ ਆਪ ਹੈਰਾਨ ਹਾਂ। ਮੈਨੂੰ ਹੁਣ ਮੇਰੇ ਕਿਸੇ ਲੋਕਾਂ ਦੇ ਫੋਨ ਆਇਆ ਵੀ ਐਂ ਕਰਕੇ ਤੁਹਾਡੇ ਪੋਸਟਰ ਉਤਾਰ ਰਹੇ ਨੇ।
ਮਿਲ ਕੇ ਮਿਲ ਕੇ ਕਿੱਥੇ ਹੋ ਜੀ ਸਾਨੂੰ ਜੀ?
ਉਹ ਇੱਕ ਪੁਲਿਸ ਵਾਲੇ ਸੀਗੇ ਵਿਚਾਰੇ, ਉਹ ਮੈਨੂੰ ਫੋਨ ਆਇਆ ਉਹਨਾਂ ਦਾ, ਕਹਿੰਦੇ ਜੀ ਐਂ ਕਰਕੇ ਪੋਸਟਰ ਉਤਾਰੇ ਨੇ ਉਹਨਾਂ ਨੇ ਤੁਹਾਡੇ।
ਹਾਂਜੀ, ਹਾਂ।
ਮੈਂ ਕਿਹਾ ਯਾਰ ਮਾੜੀ ਗੱਲ ਹੈ ਯਾਰ ਭਾਈ, ਤੁਸੀਂ ਆਪ ਦੇਖੋ ਯਾਰ ਵੀ ਤੁਸੀਂ ਤੁਸੀਂ ਮੇਰੇ ਸ਼ਹਿਰ ਦੇ ਹੋ।
ਹਾਂਜੀ, ਨੇ ਇਹ ਵੀ ਕਿਹਾ ਜੀ ਉਹਨੂੰ ਭਾਜੀ ਸਾਰੇ ਤੇ ਤਾਂ ਕੁਝ ਲਿਖਿਆ ਨਹੀਂ ਹੋਇਆ, ਜਿਹੜੇ ਕੱਲੀ ਲੋਹੜੀ ਦੀ ਵਧਾਈਆਂ ਲਿਖੇ ਨੇ, ਉਹ ਤਾਂ ਕੋਈ ਗੱਲ ਲਿਖੀ ਨਹੀਂ ਹੋਈ।
ਹਾਂ। ਹਾਂ।
ਕਹਿੰਦੇ ਨਾ ਬਸ ਲਾ ਦੋ ਤੁਸੀਂ ਸਾਰੇ।
ਉਹੀ ਗੱਲ ਹੈ ਨਾ, ਚਲੋ ਕੋਈ ਨਾ, ਈਓ ਸਾਹਿਬ ਨੂੰ ਦੇਖਾਂਗੇ। ਈਓ ਸਾਹਿਬ ਨੇ ਕਹਿਣਾ ਤੁਹਾਨੂੰ।
ਹਾਂਜੀ ਹਾਂਜੀ ਸਰ।
ਕੋਈ ਗੱਲ ਨਹੀਂ, ਠੀਕ ਹੈ ਬਈ, ਓਕੇ। ਤੁਸੀਂ ਕਿੱਥੇ ਹੋ ਹੁਣ, ਕਿੱਥੇ ਹੋ?
ਸਰ।
ਰਜੇਸ਼ ਜੀ, ਮੈਂ ਇਹ ਪੁੱਛ ਰਿਹਾ, ਮੈਂ ਕਿਹਾ ਤੁਸੀਂ ਸਾਰੇ ਸ਼ਹਿਰ ਚੋਂ ਉਤਾਰਤੇ ਪੋਸਟਰ ਜਾਂ ਕਿੱਥੇ ਉਤਾਰ ਰਹੇ ਹੋ? ਇਹ ਬਹੁਤ ਮਾੜੀ ਗੱਲ ਹੈ ਯਾਰ ਰਜੇਸ਼ ਬਾਈ, ਇਹਨਾਂ ਦੀ ਗੱਲ ਕਹਿਣ ਦੀ ਨਾ।
ਹਾਂ, ਨੇ ਤਾਂ ਇਹ ਵੀ ਕਿਹਾ ਸੀ ਉਹਨੂੰ, ਜਿਹੜਾ ਸਾ- ਸਾਡਾ ਸੁਪਰਵਾਈਜ਼ਰ ਦਾ ਫੋਨ ਆਇਆ ਸੀ।
ਹਾਂ।
ਮੈਂ ਕਿਹਾ ਕਰੇ ਤੇ ਹੋਰ ਤਾਂ ਕੋਈ ਗੱਲ ਲਿਖੀ ਨਹੀਂ ਹੋਈ ਜੀ, ਇਕੱਲਾ ਲੋਹੜੀ ਦੀ ਵਧਾਈਆਂ ਲਿਖੀਆਂ ਹੋਈਆਂ ਨੇ ਜੀ।
ਬਈ ਨਾਲ ਇਹਨਾਂ ਨੂੰ ਇਹ ਤਾਂ ਕਹੋ ਕਿ ਯਾਰ ਸਾਡਾ ਭਰਾ, ਸਾਡਾ ਧੂਰੀ ਦਾ ਮੁੰਡਾ ਹੈ, ਕਿ ਯਾਰ ਤੁਸੀਂ ਸਾਡੇ ਬਾਹਰ ਲਿਆ ਕੇ ਸਾਨੂੰ ਉਹ ਕਰਦੇ ਹੋ।
ਹਾਂਜੀ ਹਾਂਜੀ।
ਦਸ ਕਮਾਲ ਦੀ ਗੱਲ।
ਸਾਨੂੰ ਤਾਂ ਆਪ ਬਹੁਤ ਦੁੱਖ ਜੀ ਕਰ ਰਹੇ ਹਾਂ ਜੀ, ਕੀ ਕਰੀਏ ਜੀ, ਮਜਬੂਰੀ ਮਜਬੂਰ ਰਸਤਾ ਜੀ।
ਨਹੀਂ, ਮੈਂ ਤੁਹਾਡੀ ਤੁਹਾਡੀ ਤਾਂ ਵੀਰੇ ਜੌਬ ਹੈ, ਤੁਹਾਨੂੰ ਤਾਂ ਕੁਝ ਨਹੀਂ, ਪਰ ਇਹਨਾਂ ਨੂੰ ਪਤਾ ਨਾ, ਇਹ ਜਾਣਬੁੱਝ ਕੇ ਬਾਈ ਨੇਮ ਇਹ ਕਹਿ ਕੇ ਭੇਜਿਆ ਤੁਹਾਨੂੰ, ਸ਼ੁਭਮ ਸ਼ਰਮਾ ਦੇ ਪੋਸਟਰ ਉਤਾਰੋ।
ਹਾਂਜੀ, ਬਸ ਕਿਹਾ ਹੈ ਜੀ, ਇਕੱਲੇ ਸ਼ੁਭੀ ਦੇ ਲਾਣੇ ਨੇ ਜੀ।
ਫੇਰ ਦੱਸੋ ਵੀ ਬੰਦਾ ਕੀ ਗੱਲ ਕਰੇ, ਕੀ ਨਾ ਗੱਲ ਕਰੇ ਜੀ ਇਹਨਾਂ ਨਾਲ। ਫਿਰ ਜਦੋਂ ਜਾਂਦੇ ਆ ਫਿਰ ਕਹਿੰਦੇ ਸਰ ਅਸੀਂ ਕੁਝ ਕਹਿੰਦੇ ਨਹੀਂ।
ਹਾਂਜੀ।
ਹੋਰ ਹੋਰ ਵੀ
ਸਰ, ਹੁਣ ਅਸੀਂ ਰਾਮ ਤੁਹਾਡਾ ਬੰਦਾ ਆਇਆ ਤਾਂ ਹੈ ਨਹੀਂ।
ਮੈਂ ਈਓ ਸਾਹਿਬ ਨੂੰ ਬੇਨਤੀ ਕਰਦਾ ਕਿ ਜਿਹੜੇ ਸ਼ੁਭੀ ਦੇ ਪੋਸਟਰ ਉਤਾਰੇ, ਉਹ ਸ਼ੁਭੀ ਬਾਹਰ ਖੜਾ ਹੈ।
ਮੈਂ ਭੇਜਦਾ ਉਰੀ ਇੱਕ ਮਿੰਟ 'ਚ।
ਆ ਜਾ, ਪੇਚਾ ਲਾ ਲੈ, ਦੇਖਦੇ ਆ ਕਿਹ ਚ ਕਿੰਨੀ ਤਾਕਤ ਹੈ। ਤੂੰ ਦਸ ਪੁਲਿਸ ਵਾਲੇ ਲਿਆ, ਮੈਂ ਇਕੱਲਾ ਹੀ ਹਾਂ। ਆ ਜਾ ਹੁਣ, ਆ ਬਾਹਰ। ਹੁਣ ਅੰਦਰ ਕਿਉਂ ਵੜਿਆ ਬੈਠਾ ਹੈ? ਜਾਂ ਤਾਂ ਪੋਸਟਰ ਨੂੰ ਪਤਾ ਨਹੀਂ ਤੈਨੂੰ ਕੀ ਦਿੱਕਤ ਹੋ ਗਈ, ਜਾਂ ਤਾਂ ਅਗਲੀ ਵਾਰ ਤੇਰੀ ਫੋਟੋ ਨਾਲ ਲਵਾ ਦਿਆ ਕਰੂੰ ਭਾਈ, ਵੀ ਨਾਲ ਈਓ ਧੂਰੀ ਵੱਲੋਂ। ਕਿ ਨਹੀਂ ਜੀ ਦੀਪਕ ਜੀ, ਨਾਲ ਇਹਦੀ ਫੋਟੋ ਛੋਟੀ ਨਾਲ ਲਵਾ ਦਿਆ ਕਰਾਂਗੇ। ਭਗਵੰਤ ਮਾਨ ਸਾਹਿਬ ਨਾਲ ਬੜਾ ਪਿਆਰ ਹੈ, ਕਹਿੰਦਾ ਉਹਦੇ ਨਾਲ ਲਾਓ ਵੀਰੇ, ਕੱਲੇ ਸ਼ੁਭੀ ਦੇ ਲਾਓ। ਕਿਉਂ?
ਇੰਨਾ ਕਾਹਦਾ ਘਬਰਾਉਣਾ ਹੈ? ਉਹ ਤਾਂ ਮੁੱਖ ਮੰਤਰੀ ਸਾਹਿਬ ਹੈ, ਮੈਂ ਤਾਂ ਛੋਟਾ ਜਿਹਾ ਬੰਦਾ ਹੈ, ਮੇਰਾ ਕੀ ਰੁਤਬਾ ਉਹਦੇ ਨਾਲ ਟੱਕਰਾਂ ਕਰਨ ਦਾ? ਅਗਰ ਮੈਂ ਲੋਕਾਂ ਦੇ ਦੁੱਖਾਂ ਚ ਆਉਣਾ ਤਾਂ ਇਹਨੂੰ ਦਿੱਕਤ ਹੈ, ਮੈਂ ਲੋਕਾਂ ਦੇ ਮਸਲੇ ਉਠਾਉਣਾ ਇਹਨੂੰ ਦਿੱਕਤ ਹੈ, ਮੈਂ ਲੋਕਾਂ ਦੇ ਨਾਲ ਖੜਦਾ ਇਹਨੂੰ ਦਿੱਕਤ ਹੈ। ਬਾਈ ਜੀ, ਮੈਂ ਤਾਂ ਹੀ ਖੜੂੰਗਾ, ਤੂੰ ਆਪਦੀ ਬਦਲੀ ਕਰਾ ਕੇ ਉਰੋਂ ਚਲਾ ਜਾ, ਮੈਂ ਨਹੀਂ ਪਿੱਛੇ ਹਟਦਾ। ਤੂੰ ਆਪਦੀ ਬਦਲੀ ਕਰਾ ਤੇ ਉਰੋਂ ਜਾ, ਨਹੀਂ ਤਾਂ ਤੇਰੇ ਦਰਬਾਰ ਮੂਹਰੇ ਡੇਲੀ ਸ਼ੁਭੀ ਐਵੇਂ ਖੜੂਗਾ, ਹਜ਼ਾਰਾਂ ਬੰਦੇ ਲੈ ਕੇ ਆਉਂਗਾ, ਪੂਰੀ ਖੜੂਗਾ, ਤੇਰਾ ਨਿਕਲਣਾ ਤਾਂ ਮੈਂ ਬੰਦ ਕਰਾਉਂਗਾ। ਇਹ ਕੰਮ ਤੇਰਾ ਹੁਣ ਨਹੀਂ ਚੱਲਣਾ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਐਸਡੀਐਮ ਸਾਹਿਬ ਨੂੰ ਬੁਲਾਓ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਇਸ ਬੰਦੇ ਦਾ ਮੈਂ ਮੂੰਹ ਵੀ ਨਹੀਂ ਲੱਗਦਾ, ਇਸ ਕਰਕੇ ਇਹਨੂੰ ਅੰਦਰ ਹੀ ਰੱਖਿਓ। ਜੇ ਬਾਹਰ ਆ ਗਏ ਫਿਰ ਮਾਹੌਲ ਵਿਗੜ ਜਾਣਾ, ਫੇਰ ਨਾ ਕਿ ਉਰੇ ਕੀ ਹੋ ਗਿਆ। ਬਾਕੀ ਮੇਰੇ ਸਾਰੇ ਭੈਣ ਭਰਾ, ਮੇਰੇ ਨੌਜਵਾਨ ਸਾਥੀ ਜਿਹੜੇ ਪਹੁੰਚੇ ਹੈ, ਤੁਹਾਡਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਤੁਸੀਂ ਸੁਣ ਲਈ ਨਾ ਆਡੀਓ, ਧੱਕਾ ਕਰ ਰਿਹਾ ਕਿ ਨਹੀਂ ਕਰ ਰਿਹਾ? ਜ਼ੋਰ ਨਾਲ ਕਹੋ, ਧੱਕਾ ਕਰ ਰਿਹਾ ਕਿ ਨਹੀਂ ਕਰ ਰਿਹਾ? ਆਪਣੇ ਨਾਲ ਕਰ ਰਿਹਾ ਕਿ ਨਹੀਂ ਕਰ ਰਿਹਾ? ਫਿਰ ਇਹਨੂੰ ਕੀ ਕਰੀਏ ਦੱਸੋ? ਕੁੰਬੜਾ ਲੈ ਜਾਈਏ ਫਿਰ ਜੀਪ 'ਚ ਬਿਠਾ ਕੇ ਮੋਟਰ ਤੇ ਲੈ ਜਾਣੇ ਇਹਨੂੰ ਕਿ ਨਹੀਂ? ਉੱਥੇ ਹੀ ਬੰਨਾਂਗੇ ਇਹਨੂੰ ਫੜ ਕੇ ਫਿਰ। ਇਸ ਲਈ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਐਸਡੀਐਮ ਸਾਹਿਬ ਨੂੰ ਬੁਲਾਓ, ਉਹਨਾਂ ਨਾਲ ਗੱਲਬਾਤ ਕਰਾਂਗੇ। ਪ੍ਰਾਪਰਟੀ ਡੀਲਰਸ ਦੇ ਮੁੱਦਿਆਂ ਨੂੰ ਲੈ ਕੇ, ਸਾਡੇ ਮੁੱਦਿਆਂ ਨੂੰ ਲੈ ਕੇ, ਅਰਜੀ ਨਿਵੇਸ਼ਾਂ ਦੇ ਮੁੱਦਿਆਂ ਨੂੰ ਲੈ ਕੇ, ਸ਼ਹਿਰ ਦੇ ਮੁੱਦਿਆਂ ਨੂੰ ਲੈ ਕੇ, ਗੰਦਗੀ ਨੂੰ ਲੈ ਕੇ ਤੁਹਾਨੂੰ ਬੇਨਤੀ ਹੈ। ਤੇ ਆਪਾਂ ਸਾਰੇ ਮੇਰਾ ਵੀਰ ਜਿਹਨਾਂ ਨੇ ਮੈਨੂੰ ਸੁਣਿਆ, ਪੰਜ ਮਿੰਟ ਆਪਾਂ ਨਾਅਰੇਬਾਜ਼ੀ ਕਰਨੀ ਹੈ, ਜ਼ੋਰ ਨਾਲ ਹੱਥ ਖੜੇ ਕਰਨੇ। ਈਓ ਧੂਰੀ ਮੁਰਦਾਬਾਦ, ਈਓ ਧੂਰੀ ਸ਼ਰਮ ਕਰੋ, ਈਓ ਧੂਰੀ ਚੱਲਦਾ ਕਰੋ, ਈਓ ਧੂਰੀ ਹਾਏ ਹਾਏ, ਈਓ ਧੂਰੀ ਮੁਰਦਾਬਾਦ, ਈਓ ਧੂਰੀ ਮੁਰਦਾਬਾਦ। ਆ ਮੈਨੂੰ ਲੱਗਦਾ ਪਿਛਲਿਆਂ ਨੂੰ ਈਓ ਨਾਲ ਵਾਹਵਾ ਪਿਆਰ ਹੈ, ਜਿਹੜਾ ਹੱਥ ਨਹੀਂ ਖੜੇ ਕਰਦੇ। ਪਿਆਰ ਤਾਂ ਨਹੀਂ, ਰਿਸ਼ਤੇਦਾਰ ਤਾਂ ਨਹੀਂ, ਫਿਰ ਹੱਥ ਖੜੇ ਕਰਕੇ, ਦੋਵੇਂ ਹੱਥ ਖੜੇ ਕਰਕੇ, ਈਓ ਧੂਰੀ ਮੁਰਦਾਬਾਦ, ਈਓ ਧੂਰੀ ਸ਼ਰਮ ਕਰੋ, ਈਓ ਧੂਰੀ ਸ਼ਰਮ ਕਰੋ, ਈਓ ਧੂਰੀ ਹਾਏ ਹਾਏ, ਈਓ ਧੂਰੀ।